ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਬਿਲਕੁਲ ਸੂਈਆਂ ਸਵਾਈਆਂ ਤਾਜ਼ੀਆਂ। ਤੇ ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਹੋਣਾਂ ਕੋਲ, ਕਰਦੇ ਹਾਂ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਆਜੋ ਬਗੀਚੇ ਭਾਜੀ।
ਹਾਂਜੀ, ਚਲੋ ਕਰੋ ਗੱਲ ਕੋਈ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਹਾਂਜੀ। ਮੁਬਾਰਕਾਂ ਹੋਣ ਜੀ ਲੋਹੜੀ ਦੀਆਂ। ਸਤਿ ਸ੍ਰੀ ਅਕਾਲ ਭਾਜੀ।
ਸਾਰੇ ਭੈਣ ਭਰਾਵਾਂ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਾਸੀਆਂ ਨੂੰ ਮੁਬਾਰਕਾਂ ਲੋਹੜੀ ਦੀਆਂ।
ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਮਹਾਰਾਜ ਹਰ ਵਾਸਤੇ ਲੋਹੜੀ ਵਧੀਆ ਲੈ।
ਜਿਹੜੇ ਭੈਣ ਭਰਾ ਸਾਡੇ ਚੈਨਲ ਨੂੰ ਵੇਖਦੇ ਆ, ਸਬਸਕ੍ਰਾਈਬ ਕਰਦੇ ਆ, ਲਾਈਕ ਕਰਨ, ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ।
ਬਿਲਕੁਲ ਬਿਲਕੁਲ ਜੀ।
ਬਾਕੀ ਪੀਸ ਫੇਰ ਇਹੋ ਜਿਹੇ ਦੇਣੇ, ਰੋਜ਼ ਹੀ ਵੀਡੀਓ ਪਾਉਣ ਡਏ ਆ।
ਬਿਲਕੁਲ, ਬਿਨ ਨਾਗੇ ਤੋਂ।
ਲਗਾਤਾਰ ਹੀ ਬੜੇ ਦਿਨ ਹੋ ਗਏ ਆ।
ਹਾਂਜੀ, ਹਾਂਜੀ, ਹਾਂਜੀ।
ਜਾਇਜ਼ ਹੀ ਮੁੱਲ ਪਾਉਣੇ ਫੇਰ ਆਪਾਂ।
ਠੀਕ ਹੈ, ਠੀਕ ਹੈ।
ਪਸ਼ੂ ਵੀ ਚੰਗੇ ਦੇਣੇ, ਸਾਫ ਸੁਥਰੇ, ਮਾੜੇ ਨਹੀਂ।
ਠੀਕ ਹੈ ਜੀ।
ਕੋਈ ਭੈਣ ਭਰਾ ਭਾਵੇਂ ਆਣ ਕੇ ਚੋ ਚਵਾ ਕੇ ਤਸੱਲੀ ਕਰੇ।
ਹਾਂਜੀ ਭਾਜੀ।
ਆਪਾਂ ਪਹਿਲੇ ਦਿਨੋਂ ਹੀ ਇਹ ਗੱਲ ਕਹੀ ਆ।
ਹਾਂਜੀ, ਹਾਂਜੀ।
ਭਰਾ ਹੈ, ਚਲੋ ਅੱਗੇ ਵੀ ਨਹੀਂ ਮਾੜਾ ਕਿਸੇ ਦੇ, ਪਰ ਆਪਾਂ ਵੀਡੀਓ ਹੀ ਉਹਨਾਂ ਵੀਰਾਂ ਦੀ ਪਾਉਂਦੇ ਆ।
ਬਾਕੀ ਠੀਕ ਆ, ਕਿਤੇ ਜੱਗੇ ਵੀਰ ਇਹ ਸਾਡੇ ਨਾਲ ਵੀ ਹੋ ਜਾਂਦਾ ਵਾਧਾ ਘਾਟਾ, ਉਹ ਅਸੀਂ ਦੱਸ ਕੇ ਦਵਾਂਗੇ ਜੇ ਹੋਏਗਾ।
ਹਾਂਜੀ, ਹਾਂਜੀ, ਨਹੀਂ ਬਿਲਕੁਲ ਸਿਆਣੀ ਗੱਲ ਆ ਜੀ।
ਕਿਉਂਕਿ ਵੇਖੋ ਪੈਸੇ ਕਿਸੇ ਨੇ ਕਿਤਨਾ ਮੁਸ਼ਕਲ ਬਣਾਉਣੇ ਹੁੰਦੇ ਕਿ ਨਹੀਂ?
ਹਾਂ, ਹਾਂਜੀ, ਹਾਂਜੀ, ਨਹੀਂ ਸਿਆਣੀ ਗੱਲ ਆ।
ਜਾਇਜ਼ ਮੁੱਲ ਦੀ ਝੋਟੀ ਨੇ, ਮੀਣੀ ਝੋਟੀ ਵਿਖਾਉਣੀ, ਬਹੁਤ ਚੰਗੀ ਆ, ਹਰਿਆਣੇ ਦੀ ਝੋਟੀ ਆ ਆਪਣੇ ਕੋਲ ਦੂਜੇ ਸੂਏ।
ਠੀਕ ਆ ਜੀ।
ਹਾਂ।
ਤੇ ਭਾਈ ਠੀਕ ਆ ਜੀ।
ਜੋੜਾ ਮਈਆਂ ਦਾ ਵਿਖਾਉਣਾ ਆ। ਸੋਈਆਂ ਦੋਵੇਂ, ਦੋਵੇਂ ਮਗਰ ਹੀ ਕੱਟੇ ਆ।
ਠੀਕ ਆ ਜੀ। ਭਾਈ ਨਾਮ ਤੇ ਐਡਰੈਸ ਦੱਸ ਦਿਆ ਕਰਾਂ।
ਨਾਮ ਵੀਰ ਜੀ ਮੇਰਾ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ।
ਤੇ ਨੇੜੇ ਰਮਦਾਸ ਜੇ ਲੱਖੂਵਾਲ ਆਪਣਾ।
ਠੀਕ ਆ ਜੀ, ਫੋਨ ਨੰਬਰ ਬੋਲ ਦਿਓ।
9592660561।
ਠੀਕ ਆ ਜੀ, ਤੇ ਮੀਣੀ ਤੋਂ ਕਰੀਏ ਸ਼ੁਰੂਆਤ ਕਿ ਠੀਕ ਆ, ਲਓ ਜੀ, ਪਹਿਲੇ ਨੰਬਰ ਤੇ ਮੀਣੀ ਆ ਗਈ ਜੇ, ਜੈਡ ਬਲੈਕ, ਪੂਛ ਤੱਕ ਜਿਹੜੇ ਵਾਲ ਕਾਲੇ ਇਹਦੇ।
ਝੋਟੀ ਦਿਖਾਓ।
ਇਹ ਕਿੰਨਵਾਂ ਸੂਆ ਸੂਈ ਭਾਜੀ?
ਭਾਜੀ ਦੂਜਾ ਸੂਆ, ਇੱਧਰ ਦਿਖਾਓ ਮੀਣੀ।
ਠੀਕ ਆ ਜੀ, ਦੂਜਾ ਸੂਆ ਸੂਈ ਤੇ ਮੀਣੀ ਆ ਗਈ ਜੇ। ਠੀਕ ਆ, ਠੀਕ ਆ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ।
ਥੋੜੀ ਵੱਡੀ ਝੋਟੀ ਆ, ਬਾਕੀ ਤੁਹਾਨੂੰ ਖੋਲੇ ਬਾਹਰ ਥੋੜੇ ਕੱਢਣੇ ਨਹੀਂ, ਧੁੰਦ ਧੰਦ ਆ।
ਹਾਂਜੀ, ਹਾਂਜੀ।
ਇਹਨਾਂ ਦੇ ਆਈਆਂ ਹੀ ਆ।
ਇਹ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਭਾਜੀ?
ਇਹ ਸੂਈ ਨੂੰ ਭਾਜੀ ਹੋਏ 8-10 ਦਿਨ।
ਠੀਕ ਆ, ਕਿੰਨਾ ਦੁੱਧ ਤਿਆਰ ਆ?
ਇਹਦੇ ਕੋਲ ਦੁੱਧ ਭਾਜੀ ਕਹਿਣ ਨੂੰ 12-13 ਵੀ ਕਹਿ ਸਕਦੇ ਆ।
ਅੱਛਾ ਜੀ।
10, 10.5 ਕਿਲੋ ਖੁੱਲ੍ਹਾ ਡੁੱਲ੍ਹਾ ਦੁੱਧ ਆ, ਜਿੰਨੇ ਟਾਈਮ ਮਰਜ਼ੀ ਘੁੰਮਣਾ ਆ ਕੇ ਲੈ ਜਾਏ ਤਸੱਲੀ ਕਰਕੇ।
ਠੀਕ ਆ, ਠੀਕ ਆ ਜੀ।
ਤੇ ਦੁੱਧ ਝੋਟੀ ਤੇ
ਹਾਂਜੀ, ਮਾਰ ਦਿੰਦੇ ਆ। ਲਓ ਜੀ, ਲਾਗੇ ਤੋਂ ਵੀ ਥਣਾਂ ਦਾ ਸਾਈਜ਼ ਗਿਆ ਵਾ, ਆਪਾਂ ਚੈੱਕ ਕਰਾ ਦਿੰਦੇ ਆ।
ਇਹ ਵੀ 12-13 ਕਿਲੋ ਝੋਟੀ ਨੇ ਦੇਣਾ ਮੈਲਾ ਸੁੱਟ ਕੇ।
ਅੱਛਾ ਜੀ।
ਹੁਣ 10 ਤੋਂ ਬਾਹਰ ਹੀ ਆ।
ਠੀਕ ਆ, ਠੀਕ ਆ, ਠੀਕ। ਲਓ ਜੀ, 10 ਤੋਂ ਪਲੱਸ ਦੁੱਧ ਤਿਆਰ ਆ। ਇੱਧਰਲੀ ਸਾਈਡ ਤੋਂ ਆਪਾਂ ਚੈੱਕ ਕਰਾ ਦਿੰਦੇ ਆ। ਥਣ ਥੁਣ ਜਿਹੜਾ ਬਹੁਤ ਚੰਗਾ ਵਾ। ਲਓ ਜੀ, ਚੈੱਕ ਕਰ ਸਕਦੇ ਆ ਤੁਸੀਂ, ਥਣ ਬਹੁਤ ਹੀ ਜ਼ਿਆਦਾ ਚੰਗਾ ਵਾ, ਐਨ ਕੱਲਾ ਕੱਲਾ ਪੀੜ੍ਹੀ ਦੇ ਪਾਵੇ ਵਾਂਗੂ। ਠੀਕ ਹੈ ਜੀ।
ਲੇਵਾ ਲੂਵਾ ਦਿਖਾਓ ਜਰਾ ਝੋਟੀ ਦਾ ਪਿੱਛੋਂ।
ਲਓ ਜੀ, ਚੱਡਾ ਵੀ ਤੁਸੀਂ ਚੈੱਕ ਕਰ ਸਕਦੇ ਜੇ, ਬਾ ਕਮਾਲ ਆ ਤੇ ਪੂਛ ਤੱਕ ਜਿਹੜੇ ਵਾਲ ਕਾਲੇ ਆ। ਤੇ ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਗਿਆ ਤੇ ਦੁੱਧ 12 ਤੋਂ ਪਲੱਸ ਦੁੱਧ ਕੱਢੂਗੀ ਕਰਮਾਂ ਵਾਲੀ।
ਦੁੱਧ ਵਾਲੀ ਬੜੀ ਭਾਜੀ ਝੋਟੀ, ਬਾਕੀ ਚੋਣ ਇੱਕ ਨੰਬਰ ਆ।
ਅੱਛਾ ਜੀ।
ਚੋਣ ਦੀ ਨਹੀਂ ਮਾੜੀ ਵੀ, ਵੇਖੋ ਲੇਵਾ।
ਠੀਕ ਹੈ, ਠੀਕ ਹੈ। ਲਓ ਜੀ, ਚੱਡੇ ਦੀਆਂ ਸਫਾਈਆਂ।
ਬਲੈਕ ਆ ਸਾਰੀ, ਆ ਵੇਖ ਲਓ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ।
ਬੱਚਾ ਆਪਾਂ ਆਪ ਲਾਇਆ ਜੇ, ਮਾੜਾ ਜਿਹਾ ਥਣ ਥੁਣ ਦਾ ਪਤਾ ਲੱਗ ਜਾਂਦਾ।
ਬਿਲਕੁਲ, ਬਿਲਕੁਲ ਸਹੀ ਗੱਲ ਆ ਜੀ।
ਆ ਵੇਖੋ ਇੱਧਰ। ਆ ਮਰੋੜ ਕੇ ਭਾਵੇਂ ਮੁੱਲ ਪਾ ਲਓ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਐਨ ਰੱਸੇ ਵਾਂਗੂ ਇਕੱਠੀ ਹੋ ਗਈ ਪੂਛ, ਪਤਲੇ ਚੰਮ ਵਾਲੀ ਹੈ ਕਰਮ ਵਾਲੀ। ਇਹ ਕਿੰਨਾ ਕੁ ਮੁੱਲ ਭਾਜੀ ਇਹਦਾ?
ਮੁੱਲ ਭਾਜੀ ਝੋਟੀ ਤੇ ਲੱਖ ਰੁਪਈਏ ਦੀ ਆ।
ਅੱਛਾ ਜੀ।
ਪਰ ਆਪਾਂ ਨਿੱਕਾ ਜਿਹਾ ਕਰਨਾ ਮੁੱਲ ਫੇਰ।
ਠੀਕ ਹੈ ਜੀ।
ਹਾਂਜੀ, ਦੇ ਦਈਏ 95 ਦੀ?
ਨਹੀਂ, ਕਰੀਏ ਜਾਇਜ਼ ਜਿਹਾ।
ਲੋਹੜੀ ਵਾਲਾ ਦੇਣੇ ਆ ਬਿਲਕੁਲ ਅੱਜ ਨਾ।
ਹਾਂਜੀ।
ਨਿੱਕੇ ਨਿੱਕੇ ਮੁੱਲ।
90,000 ਦੀ।
ਕਰਾ ਲਓ ਭਾਜੀ ਮਾਣ ਤਾਣ ਫਿਰ।
10 ਬਗੀਚਾ ਹੈ, ਕੋਈ ਚੱਕਰ ਨਹੀਂ।
ਹਾਂਜੀ।
ਲਾ ਲਓ ਵੱਡੀਆਂ ਆਫਰਾਂ।
ਮੈਂ ਕਿਹਾ ਨਿੱਕੇ ਨਿੱਕੇ ਕਰਨਾ ਮੈਂ ਮੁੱਲ।
ਅੱਛਾ ਜੀ।
ਨਹੀਂ, ਹਾਂ, ਤੁਸੀਂ ਦੱਸ ਦਿਓ, ਕੋਈ ਨਹੀਂ।
85,000 ਦੀ ਵੀਰ ਜੀ।
85 ਦੀ?
ਉਹ ਜੈ ਪੁੱਤ ਕਰਦੇ।
ਜੈ ਕੋਈ ਦੱਸ ਦਿਓ।
ਖੁੱਲ੍ਹਾ ਹੀ ਕਰੀਂ ਮਾਣ। ਲੋਹੜੀ ਆ ਦੇਣੀ ਹੈ। ਤੂੰ ਯਾਰ ਹੀ ਕਰਦਾ ਈ।
ਨਹੀਂ, ਹੋਰ ਛੱਡ ਦਈਏ ਜੱਗੇ ਵੀਰ।
ਹਾਂ।
ਠੀਕ ਆ।
2000 ਹੋਰ, 82 ਚੋਂ 100 ਛੋੜ ਹੀ ਕਰਨੀ।
ਚੱਲ ਮੇਰੀ ਗੱਲ ਸੁਣ, ਤੂੰ ਮੇਰਾ ਵੀਰ ਵੇ, ਝੋਟੀ ਚੰਗੀ ਆ। ਹਾਂ ਨਾ, ਇਹ ਤੂੰ 100 ਰੁਪਇਆ ਛੋੜ, 80,000 ਦੀ ਝੋਟੀ ਦੇ ਦਿੱਤੀ।
ਠੀਕ ਆ, ਲਓ ਜੀ, 80,000 ਦੀ ਜੇ।
ਠੀਕ ਹੈ, ਕੋਈ ਨਹੀਂ ਜੇ ਭਰਾ ਨੇ ਕਹਿੰਦਾ, ਪਰ ਇਹ ਚ ਮਤਲਬ ਵੱਡੀ ਕਮਾਈ ਵਾਲਾ ਗੱਲ ਨਹੀਂ ਹੈਗੀ।
ਠੀਕ ਹੈ, ਠੀਕ ਹੈ, ਠੀਕ ਆ, ਠੀਕ ਹੈ। ਲਓ ਜੀ, ਵੇਖ ਸਕਦੇ ਜੇ, ਬਾਕੀ ਪਤਲਾ ਚੰਮ ਆ।
200 ਵੀ ਨਾ ਛੋੜ ਕਵੇ।
ਅੱਛਾ ਜੀ।
100 ਹੀ ਹੋਣੀ ਆ।
ਤੇ ਸਿੰਗਲ ਹੱਡੀ ਆ, ਵੇਖ ਸਕਦੇ ਜੇ, ਬਾਕੀ ਦੁੱਧ ਵਾਲੀ ਆ। ਵੇਖ ਸਕਦੇ ਚੱਡਾ ਚੁੱਡਾ ਵੀ ਜਿਹੜਾ ਚੰਗਾ ਕਰਮ ਵਾਲੀ ਦਾ। ਤੇ ਆ ਜਾਓ ਹੁਣ ਦੂਜੇ ਨੰਬਰ ਤੇ ਭਾਜੀ। ਇੱਕ ਨਾ ਫੇਰ ਆਪਾਂ ਇੱਧਰੋਂ ਦਿਖਾ ਦਿੰਨੇ ਤੇ ਆਹ ਵਾਲਾ ਜਵਾਕ ਜਿਹੜਾ ਮੇਲ ਕਾਫ ਜੇ ਪਿੱਛੇ ਬਿਲਕੁਲ ਤਾਜ਼ਾ ਵਾ ਤੇ ਥਣ ਥੁਣ ਜਿਹੜਾ ਚੰਗਾ ਲੱਗਾ ਵਾ, ਵੇਖ ਸਕਦੇ ਤੁਸੀਂ। ਤੇ ਦੂਜੇ ਨੰਬਰ ਤੇ ਆ ਗਈ ਜੀ ਮੋਹਰਾ ਨਸਲ ਦੀ ਝੋਟੀ।
ਆਹ ਝੋਟੀ ਬੰਦੇ ਦੇ ਸਿਰ ਜਿੰਨੀ ਆ, ਵੇਖ ਲਓ, ਕੱਦ ਛੋਟਾ ਨਾ ਕੋਈ ਸਮਝੇ।
ਠੀਕ ਹੈ, ਠੀਕ ਹੈ। ਕਿੰਨਵਾਂ ਸੂਆ ਸੂਈ ਭਾਜੀ?
ਝੋਟੀ ਦੂਜਾ ਸੂਆ ਸੂਈ ਜੇ।
ਲਓ ਜੀ, ਦੂਜਾ ਸੂਆ ਸੂਈ ਜੇ। ਕਿੰਨਾ ਦੁੱਧ ਭਾਜੀ ਇਹਦੇ ਕੋਲ?
ਜੱਗੇ ਵੀਰ ਜੀ, ਕਹਿਣ ਨੂੰ ਜੋ ਮਰਜ਼ੀ, 13 ਕਿਲੋ ਕੰਡੇ ਤੇ ਚੜ੍ਹਾ ਕੇ ਦੁੱਧ ਦਵਾਂਗੇ।
ਅੱਛਾ ਜੀ।
13 ਕਿਲੋ ਪੂਰਾ ਕੰਡੇ ਤੇ।
ਠੀਕ ਹੈ, ਠੀਕ ਹੈ। ਅੱਛਾ ਜੀ।
ਤੇ ਚੋਣ ਮਾੜੀ ਹੋਵੇ, ਵੀਡੀਓ 'ਚ ਬੋਲਣ ਡਏ ਆ।
ਠੀਕ ਆ।
ਜਾਂ ਥਣ ਵੱਧ ਘੱਟ ਹੋਵੇ। ਹਾਂਜੀ। ਤੇ ਲੱਦ ਕੇ ਲੈ ਆਵੇ, ਆਪਣੇ ਪੈਸੇ ਲੈ ਜਾ, ਖਰਚਾ ਵੀ ਦਵਾਂਗੇ ਆਉਣ ਜਾਣ ਦਾ ਜਿੰਨਾ ਦਾ ਉਹਦਾ ਹੋਏਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਚੋਣ ਨਹੀਂ ਮਾੜੀ ਹੋਊਗੀ।
ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਚੋਣ ਚਵਾ ਜਿਹੜੀ ਐਨ ਇੱਕ ਨੰਬਰ ਆ। 13 ਲੀਟਰ ਜਿਹੜਾ ਦੁੱਧ ਤਿਆਰ ਆ ਇਹਦੇ ਕੋਲ।
ਤੇ ਲੇਵਾ ਵੇਖੋ ਝੋਟੀ।
ਇਹ ਵੀ ਸਾਰੀ ਜੈਡ ਬਲੈਕ ਹੈ।
ਹਾਂਜੀ, ਹਾਂਜੀ। ਲਓ ਜੀ, ਇਹ ਵੀ ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਝੋਟੀ ਤੇ ਵੱਡਾ ਕੱਦ ਕਾਠ ਆ।
ਮਗਰ ਇਹਦੇ ਕੱਟਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਵੀ।
ਬੰਦੇ ਦੇ ਸਿਰ ਸਿਰ ਆਉਣ ਡਈ ਝੋਟੀ।
ਬਿਲਕੁਲ, ਬਿਲਕੁਲ ਜੀ, ਵੱਡਾ ਕੱਦ ਕਾਠ ਤੇ ਸਿੰਗ ਵੀ ਐਨ ਰਿੰਗ ਸਿੰਗ ਲੱਗਾ ਪਿਆ ਵਾ।
ਤੇ ਲੇਵਾ ਦਿਖਾਓ।
ਇਹ ਕਿੰਨਾ ਕੁ ਚਵਾਊਗੀ ਦੁੱਧ ਭਾਜੀ?
ਦੁੱਧ ਭਾਜੀ ਜੇ ਚੰਗੀ ਸੇਵਾ ਕਰੇ ਵੀਰ ਨੇ ਕੀਤੀ, 15 ਕਿਲੋ ਝੋਟੀ ਨੇ ਦੁੱਧ ਦੇਣਾ ਆ।
ਅੱਛਾ ਜੀ।
ਜਿੰਨੀ ਜ਼ਿਆਦਾ ਚੰਗੀ, ਇੱਧਰ ਵੇਖੋ ਇਹ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੋਈ ਆਮ ਨਾ ਸਮਝੇ, ਪਿਓਰ ਹਰਿਆਣੇ ਦੀ ਝੋਟੀ ਹੈ, ਮੋਹਰਾ ਨਸਲ ਦੀ, ਵੱਡੇ ਕੱਦ ਕਾਠ ਵਾਲੀ, ਪਿੱਠ ਪੁੜਾ ਵੀ ਜਿਹੜਾ ਚੌੜਾ ਵਾ ਕਰਮ ਵਾਲੀ ਦਾ ਤੇ ਚੱਡਾ ਵੀ ਜਿਹੜਾ ਬਹੁਤ ਚੰਗਾ। ਹਾਂਜੀ, ਘੁਮਾ ਲਓ।
ਜੱਗੇ ਵੀਰ, ਫੁੱਲ ਸਾਈਜ਼ ਝੋਟੀ ਆ।
ਹਾਂਜੀ, ਹਾਂਜੀ। ਲਓ ਜੀ, ਪਿਓਰ ਮੋਹਰਾ ਨਸਲ ਤੇ ਵੇਲ ਵੂਲ ਵੀ ਜਿਹੜੀ ਝੋਟੀ ਦੀ ਬਹੁਤ ਹੀ ਜ਼ਿਆਦਾ ਚੰਗੀ ਆ। ਹਾਂਜੀ, ਬੰਦ ਹੋ ਜੀ।
ਆ ਵੇਖ ਲਓ, ਪੂਰੀ ਤੇਰੇ ਸਿਰ ਸਿਰ ਆਉਣ ਡਈ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਚੱਡਾ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਵਾ। ਉਨੀ ਅੱਗੇ ਨੂੰ ਬਣੀ ਪਈ ਤੇ ਉਨੀ ਪਿੱਛੇ ਨੂੰ, ਤੇ ਥਣ ਇਹਨੂੰ ਵੀ ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਪਿਆ ਜੇ।
ਅੱਗੋਂ ਜੱਗੇ ਵੀਰ ਜੀ ਵਿਖਾ ਦਿਓ।
ਠੀਕ ਆ ਜੀ। ਲਓ ਜੀ, ਇਧਰਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਆਪਾਂ ਥਣਾਂ ਦਾ ਸਾਈਜ਼ ਗੈਪ ਚੌਵਾਂ ਨੁੱਕਰਾਂ ਦਾ ਐਨ।
ਸਿੰਗੀ ਵੇਖੋ ਝੋਟੀ ਦੀ ਕਿਦਾਂ ਲੱਗੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹਦਾ ਮੁੱਲ ਭਾਜੀ?
ਮੁੱਲ ਵੀਰ ਜੀ ਕਰ ਦਈਏ 1.10।
1.10?
ਹਾਂ।
ਕਰ ਦਈਏ ਜਾਇਜ਼ ਜਿਹਾ ਹੀ ਇਹ ਵੀ ਮਾਲ।
ਜਾਇਜ਼ ਹੀ ਕਰ ਦੇਣਾ।
ਹਾਂ, ਜਾਇਜ਼ ਕਰ।
10 ਹੀ ਛੋੜ ਪੂਰੇ ਦੀ ਦੇ ਦਈਏ।
ਹੋਰ ਕਰ।
ਜੇ ਨਾ ਕਰੀਏ 10 ਤੋਂ ਕੋਈ ਨਹੀਂ।
ਹਾਂ ਨਾ ਕਰ ਦਈਏ ਵੀ ਜੱਗੇ।
ਹਾਂਜੀ ਭਾਜੀ।
95 ਦੀ ਦੇ ਦਈਏ ਫਿਰ ਤਾਂ ਦੇ।
95 ਦੀ?
ਬਾਕੀ ਝੋਟੀ ਚ ਕੋਈ ਐ ਨਹੀਂ ਹੈਗਾ, ਬਹੁਤ ਹੀ ਸਿਰੇ ਦੀ ਝੋਟੀ ਆ।
ਕਿਸੇ ਗੱਲ ਦੀ ਕਮੀ ਹੋਵੇ।
ਹਾਂਜੀ।
ਮਤਲਬ ਪਹਿਲਾਂ ਆਪਾਂ ਕਿਹਾ, ਹੁਣ ਵੀ ਕਿਹਾ ਹੈ, ਤਾਂ ਹੁਣ ਫੇਰ ਬਾਅਦ ਚ ਕਹਿ ਦਿੰਦੇ ਆ।
ਠੀਕ ਆ।
ਤਸੱਲੀ ਕਰਕੇ ਖੜੇ, ਕਿਸੇ ਗੱਲੋਂ ਕਮੀ ਹੋਵੇ ਤੇ ਆਉਣ ਜਾਣ ਦਾ ਖਰਚਾ ਦਵਾਂਗੇ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਹੋਰ ਛੋਟ ਕਰ ਦੇਣੀ ਆ।
ਕਰ ਦੋ।
ਦੱਸ ਜਾਏ। ਨਹੀਂ ਵੀਰ ਜੀ, 92 ਦੀ। ਹਾਂ।
ਹਾਂਜੀ।
ਹਾਂ ਨਾ ਹੀ 90 ਦੀ।
ਪੂਰੇ 90 ਦੀ ਜਾਂਦੀ ਏ।
ਜਾਣ ਵਾਲੇ ਲੋੜੀ ਨੇ।
ਲਓ ਜੀ।
ਲੈ ਗਿਆ, ਲੈ ਗਿਆ।
ਜਿਹੜਾ ਰਹਿ ਗਿਆ ਤੇ ਰਹਿ ਗਿਆ।
ਆ ਕੋਈ ਵੀ 15 ਦਾ ਲਾ ਲੇ, ਕੋਈ 20 ਦਾ ਲਾ ਲੇ।
20 ਦੇ ਅੰਦਰ ਆ, ਬੱਚਾ ਕੱਟਾ ਆ।
ਠੀਕ ਹੈ, ਠੀਕ ਹੈ ਜੀ, ਮੇਲ ਕਾਫ ਜੇ 20 ਤੋਂ ਅੰਦਰ ਠੀਕ ਹੈ, ਠੀਕ ਹੈ, ਠੀਕ ਹੈ।
ਲਾ ਲੇ, 20 ਦਾ ਲਾ ਲੇ, ਕੋਈ ਚੱਕਰ ਨਹੀਂ ਆ। ਝੋਟੀ ਕੋ ਕੰਡੇ ਰੱਖਣ ਵਾਲਾ ਇੰਨਾ ਹੋਊਗਾ।
ਠੀਕ ਹੈ, ਠੀਕ ਹੈ। ਲਓ ਜੀ, ਵੱਡੀਆਂ ਆਫਰਾਂ ਲਾਤੀਆਂ ਵਾ ਲੋਹੜੀ ਦੀਆਂ ਵੀਰ ਨੇ।
ਇਹ ਰੇਟ ਵੇਖ ਲਓ ਅੱਜ।
ਹਾਂਜੀ।
ਇਹ ਵੀ ਕਹਿਣੀ।
ਹਾਂਜੀ ਭੈਣ ਜੀ, ਦੱਸੋ।
ਝਾਕਾਂ ਲਾ।
ਨਾ ਲਓ ਜੀ, 1000।
ਯਕੀਨ ਕਰੋ, ਅੱਜ ਉਦਾਂ ਹੀ ਦੇਣ ਵਾਲਾ ਕੰਮ ਆ।
ਅੱਛਾ ਜੀ।
ਕੋਈ ਨਹੀਂ, 99 ਕਹਿਤਾ ਕੁੜੀ ਨੂੰ ਵੀ।
ਠੀਕ ਹੈ, ਠੀਕ ਹੈ। ਲਓ ਜੀ, ਭੈਣ ਵੱਲੋਂ ਵੀ ਲੋਹੜੀ ਦੀ ਆਫਰ ਲਾਤੀ 1000 ਰੁਪਏ ਦੀ।
ਛੋੜ ਹੀ ਹੋਣੀ 150।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਵੱਡੀਆਂ ਆਫਰਾਂ ਲਾਤੀਆਂ ਲੋਹੜੀ ਦੀਆਂ ਬਾਈ ਨੇ।
ਆ ਰੋਜ਼ ਹੀ ਆਪਾਂ ਵੀਡੀਓ ਪਾਉਂਦੇ।
ਬਿਨ ਨਾਗੇ ਤੋਂ ਵੀਰ ਰੋਜ਼ ਵੀਡੀਓ ਪਾਉਂਦੇ ਆ, ਪਰ ਪਸ਼ੂ ਚੰਗੇ ਹੁੰਦੇ ਤੇ ਰੇਟ ਬਿਲਕੁਲ ਨਾਰਮਲ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਕਿ ਅੱਗੇ ਕਿਸੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।